ਪੰਜਾਬ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਚੱਲ ਰਿਹਾ ਰੇੜਕਾ ਹੁਣ ਖਤਮ ਹੁੰਦਾ ਜਾਪਦਾ ਹੈ ਕਿਉਂਕਿ ਪੰਜਾਬ ਸਰਕਾਰ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਜਾਣਕਾਰੀ ਦਿੰਦੇ ਦੱਸਿਆ ਕਿ ਪੰਜਾਬ ਵਿੱਚ 5 ਅਕਤੂਬਰ ਨੂੰ ਪੰਚਾਇਤੀ ਚੋਣਾਂ ਕਰਵਾਈਆਂ ਜਾਣਗੀਆਂ ਹਾਈ ਕੋਰਟ ਵਿੱਚ ਇਹ ਜਾਣਕਾਰੀ ਐਡਵੋਕੇਟ ਜਨਰਲ ਬਲੋ ਸਾਂਝੀ ਕੀਤੀ ਗਈ ਹੈ ਤਾਂ ਸਦਕਿ ਭਾਵੇਂ ਪੰਜਾਬ ਸਰਕਾਰ ਨੇ ਪੰਚਾਇਤੀ ਚੋਣਾਂ 5 ਅਕਤੂਬਰ ਨੂੰ ਹੋਣ ਦੀ ਗੱਲ ਕਹੀ ਹੈ ਪਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਰਕਾਰ ਤੋਂ ਨਦਰ ਕਾਉਂਸਲਾ ਅਤੇ ਨਦਰ ਨਿਗਮਾ ਬਾਰੇ ਜਾਣਕਾਰੀ ਮੰਗੀ ਹੈ ਇਸ ਕੇਸ ਦੀ ਅਗਲੀ ਸੁਣਵਾਈ 23 ਸਤੰਬਰ ਨੂੰ ਹੋਵੇਗੀ ਜ਼ਿਕਰ ਕਰਦੇ ਕਿ ਪੰਜਾਬ ਦੀਆਂ ਨਗਰ ਨਿਗਮਦੀਆਂ ਚੋਣਾਂ ਪਿਛਲੇ ਸਾਲ ਜਨਵਰੀ ਤੋਂ ਲਟਕ ਰਹੀਆਂ ਹਨ ਤੇ ਬਟਾਲੀ ਨਗਰ ਕੌਂਸਲਰਾਂ ਦੀਆਂ ਚੋਣਾਂ ਵੀ ਲੰਬੇ ਸਮੇਂ ਤੋਂ ਲਟਕ ਰਹੀਆਂ ਹਨ ਇਸ ਨੂੰ ਲੈ ਕੇ ਪਾਈ ਗਈ ਜਨਹਿਤ ਪਟੀਸ਼ਨ ਦੀ ਸੁਣਵਾਈ ਕਰਦਿਆਂ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਤਾੜਨਾ ਕਰਦਿਆਂ ਕਿ ਹੈ ਕਿ ਚੋਣਾਂ ਕਾਰਜਕਾਲ ਖਤਮ ਹੋਣ ਤੋਂ ਪਹਿਲਾਂ ਹੀ ਹੋ ਜਾਣੀਆਂ ਚਾਹੀਦੀਆਂ ਸਨ ਫਿਰ ਸਾਲਾਂ ਬਾਅਦ ਵੀ ਚੋਣਾਂ ਕਿਉਂ ਨਹੀਂ ਕਰਵਾਈਆਂ ਗਈਆਂ ਅਤੇ ਹੁਣ ਪੰਜਾਬ ਵਿੱਚ ਜਲਦ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਹਨ ਪੰਜਾਬ ਸਰਕਾਰ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਪੰਜਾਬ ਵਿੱਚ 5 ਅਕਤੂਬਰ ਨੂੰ ਪੰਚਾਇਤੀ ਚੋਣਾਂ ਕਰਵਾਈਆਂ ਜਾਣਗੀਆਂ ਪੰਜਾਬ ਦੇ ਪ੍ਰਵਾਸੀ ਭਾਰਤੀ ਮਾਮਲਿਆਂ ਵਿਭਾਗ ਦੇ ਮੰਤਰੀ ਕੁਲਦੀਪ ਧਾਲੀਵਾਲ ਨੇ ਅਜਨਾਲਾ ਬੰਲੜਵਾਲ ਸਰਹੱਦੀ ਖੇਤਰ ਨੂੰ ਸ਼੍ਰੀ ਅਮਰਸਰ ਸਾਹਿਬ ਰੇਲ ਮਾਰਗ ਰਾਹੀਂ ਪੂਰੇ ਭਾਰਤ ਨਾਲ ਜੋੜਨ ਦਾ ਮੁੱਦਾ ਉਠਾੰਦਿਆ ਕੇਂਦਰੀ ਰੇਲ ਰਾਜ ਮੰਤਰੀ ਰਵ੍ਰੀਤ ਬਿੱਟੂ ਨੂੰ ਵਡੇਰੇ ਜਨਤਕ ਹਿੱਤਾਂ ਨੂੰ ਮੁੱਖ ਰੱਖਦੇ ਆ ਇਸ ਖੇਤਰ ਨੂੰ ਸਮੁੱਚੇ ਭਾਰਤ ਦੇ ਰੇਲ ਨੈਟਵਰਕ ਨਾਲ ਜੋੜਨ ਦੀ ਅਪੀਲ ਕੀਤੀ ਧਾਲੀਵਾਲ ਨੇ RAMDAS RDS ਰੇਲਵੇ ਸਟੇਸ਼ਨ ਦਾ ਨਾਮ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਅਮਰਸਰ ਦੇ ਪਹਿਲੇ ਮੁੱਖ ਗ੍ਰੰਥੀ ਬਾਬਾ ਬੁੱਢਾ ਸਾਹਿਬ ਜੀ ਦੇ ਨਾਮ ਤੇ ਰੱਖਣ ਦੀ ਮੰਗ ਉਠਾਈ ਹੈ ਜੋ ਕਿ ਲੋਕਾਂ ਵਿੱਚ ਬਹੁਤ ਸਤਿਕਾਰਯੋਗ ਜਾਂਦੇ ਹਨ ਉਹਨਾਂ ਨੇ ਕੇਂਦਰੀ ਮੰਤਰੀ ਨੂੰ RAMDAS ਸਟੇਸ਼ਨ ਮੋੜ ਉਸਾਰਨ ਦੀ ਅਪੀਲ ਕਰਦੇ ਆ ਕਿ ਹੈ ਕਿ ਅਮਰਸਰ ਜ਼ਿਲ੍ਹੇ ਦੇ RAMDAS RDS ਰੇਲਵੇ ਸਟੇਸ਼ਨ ਵਿਖੇ ਉੱਚ ਪੱਤਰੀ ਪੱਕਾ ਪਲੇਟਫਾਰਮ ਬਣਾਇਆ ਜਾਵੇ ਰੇਲ ਗੱਡੀਆਂ ਦੀ ਉਡੀਕ ਕਰ ਰਹੇ ਯਾਤਰੀਆਂ ਲਈ ਆਸਾਨ ਹੋਵੇਗਾ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਜਿਹੜੇ ਕਿ ਰੇਲਵੇ ਸਬੰਧੀ ਪੰਜਾਬ ਦੇ ਲਈ ਇਸ਼ੂ ਖਾਸ ਤੌਰ ਆਪਣੇ ਜ਼ਿਲ੍ਹੇ ਦੇ ਤੇ ਆਪਣੇ ਕੌਨਸ਼ੀਅੰਸੀ ਦੇ ਕਿਉਂਕਿ ਸਾਡੇ ਬਹੁਤ ਹੀ ਪਵਿੱਤਰ ਬਾਬਾ ਬੁੱਢਾ ਜੀ ਉਹਨਾਂ ਦੀ ਧਰਤੀ ਦੇ ਲਈ ਖਾਸ ਦੋ ਤਿੰਨ ਗੱਲਾਂ ਜਿਹੜੀਆਂ ਉਹ ਧਾਰੀਵਾਲ ਸਾਹਿਬ ਨੇ ਕੀਤੀਆਂ ਨੇ ਉਹਦੇ ਬਾਰੇ ਪਹਿਲਾਂ ਜ਼ਰੂਰ ਦੱਸਣਗੇ ਵੀ ਕਿਹੜੀ ਕਿਹੜੀ ਗੱਲ ਆ ਜਿਹੜੀ ਉਹ ਇਹਨਾਂ ਨੇ ਅੱਜ ਹੁਕਮ ਜਿਹੜਾ ਕੀਤਾ ਏ ਮੈਂ ਇੱਕ ਤਾਂ ਸਾਡਾਂ ਨੂੰ ਦੱਸਣਾ ਚਾਹੁੰਦਾ ਕਿ ਅੱਜ ਮੈਂ ਸਾਡੇ ਪੰਜਾਬ ਦੇ ਸਾਡੇ ਮੰਤਰੀ ਪੰਜਾਬ ਦੇ ਮੰਤਰੀ ਹਿੰਦੁਸਤਾਨ ਦੇ ਮੰਤਰੀ ਰੇਲਵੇ ਮੰਤਰੀ ਸਦਾ ਦਵਨੀਤ ਸਿੰਘ ਬਿੱਟੂ ਜੀ ਨੂੰ ਮਿਲਿਆ ਤੇ ਮੈਂ ਉਹਨੂੰ ਦੱਸਿਆ ਕਿ ਰਮਦਾਸ ਜਿਹੜਾ ਬਾਬਾ ਬੁੱਢਾ ਸਾਹਿਬ ਦੀ ਦੀ ਬਹੁਤ ਪਵਿੱਤ ਧਰਤੀ ਆ ਇੱਕ ਤੇ ਉੱਥੋਂ ਦਾ ਰੇਲਵੇ ਸਟੇਸ਼ਨ ਜਿਹੜਾ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦਾ ਬੜੀਆਂ ਸੀਗਾ ਤੇ ਉਹ ਡਿੱਗ ਗਿਆ ਉਹਦਾ ਪਲੇਟਫਾਰਮ ਵੀ ਖਰਾਬ ਹੋ ਗਿਆ ਉੱਥੇ ਬੜੀਆਂ ਦੁੱਖਟਰਾਵਾਂ ਜਿਹੜੀਆਂ ਆਪ ਪੜੀਆਂ ਪਹਿਲਾਂ ਤੇ ਉਹਦੇ ਲਈ ਇਹਨਾਂ ਨੇ ਸਹਿਮਤੀ ਦਿੱਤੀ ਅਗਲੇ 6 ਮਹੀਨਿਆਂ 'ਚ ਇਹ ਕਹਿੰਦੇ ਕਿ ਬਹੁਤ ਵਧੀਆ ਇੱਕ ਬਾਬਾ ਬੁੱਢਾ ਸਾਹਿਬ ਦੀ ਦੇ ਨਾਂ ਦੇ ਉੱਤੇ ਉਹਦੇ ਰੇਲਵੇ ਸਟੇਸ਼ਨ ਜਿਹੜਾ ਉਹ ਆਪਾਂ ਬੜਾਵਾਂਗੇ ਇੱਕ ਮੈਂ ਤਾਂ ਕੋਈ ਮੰਗ ਕੀਤੀ ਆ ਕਿ ਸਾਡਾ ਜਿਹੜਾ ਇਹ ਨਵਾਂ ਸ਼ਹਿਰ ਹੈ ਤੇ ਉੱਤੋਂ ਅੱਗੇ ਇੱਕ ਬੱਲਣ ਵਾਲੀ ਦੀ ਆ ਜਿਹੜਾ ਬਿਲਕੁਲ ਬਾਰਡਰ ਤੇ ਸਦੱਦ ਦੇ ਉੱਤੇ ਆ ਸਾਡਾ ਇਲਾਕਾ ਜਿਹੜਾ ਉੱਥੇ ਕੋਈ ਇੰਡਸਟਰੀ ਨਹੀਂ ਗਈ ਕੋਈ ਵਧੀਆ ਕਾਰਜ ਨਹੀਂ ਇਸ ਕਰਕੇ ਕਿਉਂਕਿ ਅਸੀਂ ਰੇਲਵੇ ਲਾਈਨ ਦੇ ਨਾਲ ਜੋੜ ਨਹੀਂ ਸਕੇ ਤੇ ਮੈਂ ਇਹਨਾਂ ਨੂੰ ਮੰਗ ਕੀਤੀ ਹੈ ਕਿ ਇਹ ਨਾਲੇ ਨੂੰ ਸਾਡੇ ਏਰੀਆ ਨੂੰ ਜਿਹੜਾ ਬੱਲਰਵਾਲ ਤੱਕ ਰੇਲਵੇ ਲਾਈਨ ਜਿਹੜੀ ਉਚਾਈ ਜਾਵੇ ਤੇ ਸਾਨੂੰ ਵਾਇਆ ਮਸਰ ਪੂਰੇ ਦੇਸ਼ ਦੇ ਨਾਲ ਰੇਲਵੇ ਲਿੰਕ ਜਿਹੜਾ ਸਾਡਾ ਕੀਤਾ ਜਾਵੇ ਉਹ ਵੀ ਇਹਨਾਂ ਨੇ ਸਿਧਾਂਤਕ ਜਿਹੜੀ ਆ ਉਹ ਗੱਲ ਜਿਹੜੀ ਉਹ ਮੇਰੀ ਮੰਨੀ ਉਹਦੇ ਇਹਨਾਂ ਨੇ ਕਿਹਾ ਕਿ ਤੇ ਕਾਰਵਾਈ ਇਹਨਾਂ ਨੇ ਅਫਸਰ ਨੂੰ ਕਿਹਾ ਕਿ ਤੇ ਸ਼ੁਰੂ ਕਰੋ ਉਦੋਂ ਮੈਂ ਸਮਝਦਾ ਕਿ ਜੇ ਅਸੀਂ ਉਹ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ ਬਿੱਟੂ ਜੀ ਦੀ ਹਿੰਮਤ ਦੇ ਨਾਲ ਕਿਉਂਕਿ ਮੈਂਕਮੈਨਾਂ ਕੋ ਆ ਜੇ ਉਹ ਕਰ ਆ ਜਾਂਦੇ ਤੇ ਸਾਡਾ ਪੰਜਾਬ ਤੇ ਸਾਡਾ ਇਲਾਕਾ ਜਿਹੜਾ ਖਾਸ ਤੌਰ ਤੇ ਉਸ ਸੀਰੀਏ ਦੇ ਵਿੱਚ 45 ਸਿੱਖ ਰਾਸ ਸਿੱਖਾਂ ਦੇ ਆ ਬਿਲਕੁਲ ਬਾਰਡਰ ਦੇ ਉੱਤੇ ਗਰੀਬ ਉਹ ਲੋਕਾਂ ਦੇ ਧੀਆ ਪੁੱਤ ਨਹੀਂ ਪੜ ਸਕੇ ਜੇ ਉੱਥੇ ਰੇਲਵੇ ਲਾਈਨ ਚੱਲੇਗੀ ਤੇ ਇਹਨਾਂ ਨੂੰ ਸਾਰੀ ਉਮਰ ਉਹ ਲੋਕ ਜਿਹੜਾ ਜਾਤ ਕਦਾ ਕਰਨਗੇ ਉਹ ਮੈਨੂੰ ਖੁਸ਼ੀ ਆ ਕਿ ਮੈਂ ਆ ਤੇ ਇਹਨਾਂ ਦੇ ਮੇਰੇ ਦੋਵੇਂ ਜਿਹੜੇ ਮਾਮਲੇ ਆ ਦੋਵੇਂ ਪ੍ਰੋਜੈਕਟ ਜਿਹੜੇ ਆ ਉਹਨਾਂ ਨੂੰ ਮਤਲਬ ਹਾ ਪੱਖੀ ਹੰਗਾਦਾ ਦਿੱਤਾ ਉਹ ਦੋਵਾਂ ਤੇ ਕਾਰਵਾਈ ਕਰਦਾ ਜਿਹੜਾ ਉਹ ਪ੍ਰੋਸਾ ਦਿੱਤਾ ਮੈਂ ਪੰਜਾਬ ਸਰਕਾਰ ਵੱਲੋਂ ਵੀ ਆਪਣੇ ਵੱਲੋਂ ਵੀ ਅਜ ਨਾਲੇ ਹਲਕੇ ਵੱਲੋਂ ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦਾ ਹਾਂ ਤੇ ਮੈਂ ਰੀਣੀ ਦਊਗਾ ਜਿੱਦੋਂ ਵੀ ਇਹਨਾਂ ਨੂੰ ਵੀ ਪਾਪਾ ਬੁੱਢਾ ਬੁੱਢਾ ਸਾਹਿਬ ਜੀ ਦੀ ਸ਼ਹੀਦਵਾਦ ਪ੍ਰਾਪਤ ਹੋਊਗੀ ਸਾਨੂੰ ਵੀ ਅਸੀਂ ਰੋਜ਼ ਉੱਥੇ ਮੱਥਾ ਟੇਕਦੇ ਆ ਤੇ ਜਦੋਂ ਉਹਨਾਂ ਦਾ ਐਡਾ ਵਧੀਆ ਪਲੇਟਫਾਰਮ ਅ ਰੇਲਵੇ ਸਟੇਸ਼ਨ ਬੜੂਗਾ ਤੇ ਲਾਜਵੀ ਲੋਕ ਜਿਹੜਾ ਚਾਤ ਕਰਿਆ ਕਰਨਗੇ ਸੋ ਤੁਹਾਡਾ ਬਿੱਟੂ ਜੀ ਧੰਨਵਾਦ ਮੈਂ ਅਖੀਰ ਚ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਤੇ ਸਾਡੇ ਕੁਲਦੀਪ ਧਾਰੀਵਾਲ ਜੀ ਦਾ ਧੰਨਵਾਦ ਕਰਦਾ ਵੀ ਇਹਨਾਂ ਨੇ ਇਹ ਇਸ਼ੂ ਜਿਹੜਾ ਹੈ ਉਹ ਰੇਲਵੇ ਦੇ ਧਿਆਨ ਚ ਲਿਆਂਦਾ ਬਹੁਤ ਵਿਸ਼ਵਾਸ ਨਾਲ ਮੈਂ ਕਹਿੰਦਾ ਇਹ ਕੰਮ ਅਸੀਂ ਜਲਦੀ ਤੋਂ ਜਲਦੀ ਸਿਰੇ ਚੜਾਵਾਂਗੇ ਤੇ ਅੱਗੇ ਵੀ ਕੋਈ ਵੀ ਇਸ਼ੂ ਹੈ ਜਿਹੜੇ ਪੰਜਾਬ ਦੇ ਧਾਰੀਵਾਲ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਰੇਲਵੇ ਨਾਲ ਜੁੜੀਆਂ ਸੰਬੰਧਿਤ ਜਾਂ ਹੋਰ ਸਰਕਾਰ ਪੰਜਾਬ ਸਰਕਾਰ ਜਿਹੜੀ ਵੀ ਕੋਈ ਚੀਜ਼ ਫੂਡ ਪ੍ਰੋਸੈਸਿੰਗ ਜਾਂ ਹੋਰ ਕੋਈ ਵੀ ਅਸੀਂ ਇਹਨਾਂ ਲਈ ਹਾਜ਼ਰ ਆ ਕਿਉਂਕਿ ਹੁਣ ਹੀ ਦੱਸ ਰਹੇ ਸੀ ਵੀ ਜਦੋਂ ਬਾਬਾ ਬੁੱਢਾ ਜੀ ਦਾ ਦਿਹਾੜਾ ਹੁੰਦਾ ਤੇ 10 ਲੱਖ ਸੰਗਤ ਆਉਂਦੀ ਆ ਤੇ ਉਹਦੇ ਲਈ ਇਹਨਾਂ ਨੇ ਆਪਦੇ ਲਈ ਨਹੀਂ ਕੁਝ ਇਹ ਸੰਗਤ ਲਈ ਇਹਨਾਂ ਨੇ ਇਹ ਸਾਰੀ ਡਿਮਾਂਡਾਂ ਰੱਖੀਆਂ ਤੇ ਇਹਨੂੰ ਉੱਥੇ ਆਉਣ ਵਾਲੇ ਦਿਨਾਂ ਵਿੱਚ ਵਿਜ਼ਿਟ ਵੀ ਕਰਾ ਲਿਆ ਸਰ ਤੁਹਾਨੂੰ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਕੱਲ ਹੀ ਪੰਜਾਬ ਦੇ ਮਹਾਂਜੋ ਉਹ 29 ਸਦਾ ਭਵੰਸੇ ਮਾਲ ਜੀ ਦੇ ਪੌਣੇ 3 ਕਰੋੜ ਰੁਪਇਆ ਬਾਬਾ ਬੁੱਢਾ ਸਬਜ਼ੀ ਦੇ ਸ਼ਹਿਰ ਬਦਾਸ ਦੇ ਪਾਸੇ ਚਾਰ ਗੇਟ ਗੇਟ ਬਣਾਉਣ ਦੇ ਬਰੌਂਡ ਲਈ ਪਹਿਲਾਂ ਵੀ ਬਾਬਾ ਬੁੱਢਾ ਸਬਜ਼ੀ ਦੇ ਸਮੇਂ ਚਾਰ ਗੇਟ ਸੀਗੇ ਤੇ ਹੁਣ ਵੀ ਮੋਖੰਤੀ ਸਾਹਿਬ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਉਸੇ ਲਵਾਉਂਦੇ ਤੇ ਕੱਲੋਂ ਪੈਸੇ ਦੀਜ਼ ਹੋ ਗਿਆ ਸੋ ਤੁਸੀਂ ਅੱਜ ਇਹ ਘਰ ਦੇ ਦਿੱਤਾ ਕੱਲੋਂ ਨਾ ਪੈਸੇ ਦਿੱਤੇ ਤੇ ਸਰ ਨਹੀਂ ਮਿਲ ਕੇ ਇਹਨਾਂ ਦਾ ਹਲਕਾ ਬੰਦਾ ਤੁਹਾਨੂੰ ਮੈਸੇਜ ਜਾਦਾ ਆਖੂ ਠੀਕ ਠੀਕ ਓਕੇ ਓਕੇ ਸਰ ਮੰਮਾ ਓਕੇ ਓਕੇ ਲੋਕ ਸਭਾ ਵਿੱਚ ਵਿਰੋਧੀ ਤੇ ਅਦਿਆਗੂ ਅਤੇ ਕਾਂਗਸ ਦੇ ਸਾਬਕਾ ਪ੍ਰਧਾਨ ਰਾਹੁਲ ਗਾਂਧੀ ਇਸ ਵੇਲੇ ਅਮਰੀਕਾ ਦੇ ਦੌਰੇ 'ਤੇ ਹਨ। ਉਨ੍ਹਾਂ ਨੇ ਭਾਰਤੀ ਭਾਈਚਾਰੇ ਨਾਲ ਮੁਲਾਕਾਤ ਕੀਤੀ। ਰਾਹੁਲ ਗਾਂਧੀ ਨੇ ਇਸ ਤਰ੍ਹਾਂ ਆਪਣੇ ਭਾਸ਼ਣ ਅਤੇ ਇੰਟਰਵਿਊ ਵਿੱਚ ਭਾਜਪਾ ਤੇ ਪੀਐਮ મોદી ਤੇ ਕਈ ਜ਼ੋਰਦਾਰ ਹਮਲੇ ਬੋਲੇ ਜਿਸ ਨੂੰ ਲੈ ਕੇ ਭਾਜਪਾ ਵੱਲੋਂ ਉਨ੍ਹਾਂ ਦਾ ਜ਼ੋਰਦਾਰ ਵਿਰੋਧ ਕੀਤਾ ਜਾ ਰਿਹਾ ਹੈ। ਭਾਰਤੀ ਭਾਈਚਾਰੇ ਦੇ ਲੋਕਾਂ ਨਾਲ ਗੱਲਬਾਤ ਕਰਦੇ ਆ ਵਿਰੋਧੀ ਧਿਰ ਦੇ ਨੇਤਾ ਨੇ ਇੱਕ ਸ਼ਖਸ ਤੋਂ ਉਸਦਾ ਨਾਮ ਪੁੱਛਿਆ ਆਪਣਾ ਨਾਮ ਬਨਰਿੰਦਰ ਸਿੰਘ ਦੱਸਿਆ ਜਿਸ ਤੋਂ ਬਾਅਦ ਰਾਹੁਲ ਗਾਂਧੀ ਨੇ ਕਿਹਾ ਕਿ ਭਾਰਤ ਵਿੱਚ ਇਸ ਨੂੰ ਲੈ ਕੇ ਵਿਵਾਦ ਹੋ ਰਿਹਾ ਹੈ ਕਿ ਕਿਸੇ ਸਿੱਖ ਨੂੰ ਦਸਤਾਰ ਅਤੇ ਕੜਾ ਪਹਿਨਣ ਦੀ ਇਜਾਜ਼ਤ ਹੈ ਕਿ ਕੋਈ ਸਿੱਖ ਗੁਰਦੁਆਰੇ ਜਾ ਸਕਦਾ ਹੈ ਰਾਹੁਲ ਗਾਂਧੀ ਨੇ ਅੱਗੇ ਕਿਹਾ ਕਿ ਇਸ ਸਮੇਂ ਤਾਮਿਲਨਾਡੂ ਪੰਜਾਬ ਹਰਿਆਣਾ ਤੇਲਿੰਗਾਨਾ ਕਰਨਾਟਕ ਆਂਧਰਾ ਪ੍ਰਦੇਸ਼ ਕੇਰਲ ਵਰਗੇ ਕਈ ਥਾਵਾਂ ਤੇ ਲੋਕ ਮੌਜੂਦ ਹਨ ਮੈਂ ਕੇਰਲ ਤੋਂ ਸੰਸਦ ਮੈਂਬਰ ਹਾਂ ਕੇਰਲ ਅਤੇ ਪੰਜਾਬ ਸਧਾਰਨ ਸ਼ਬਦ ਹਨ ਪਰ ਇਹਨਾਂ ਸ਼ਬਦਾਂ ਵਿੱਚ ਦੋਵੇਂ ਸੂਗਿਆਂ ਦਾ ਇਤਿਹਾਸ ਭਾਸ਼ਾ ਤੇ ਪਰੰਪਰਾ ਹੈ ਫਿਰ ਰਾਹੁਲ ਗਾਂਧੀ ਨੇ ਕਿਹਾ ਕਿ ਸਭ ਤੋਂ ਪਹਿਲਾਂ ਇਹ ਸਮਝਣਾ ਹੋਵੇਗਾ ਕਿ ਭਾਰਤ ਵਿੱਚ ਲੜਾਈ ਕਿਸ ਗੱਲ ਦੀ ਹੈ ਲੜਾਈ ਇੱਥੇ ਰਾਜਨੀਤੀ ਦੀ ਨਹੀਂ ਲੜਾਈ ਸਿਰਫ ਕਿਸੇ ਇੱਕ ਧਰਮ ਦੀ ਨਹੀਂ ਸਗੋਂ ਸਾਰੇ ਧਰਮਾਂ ਦੀ ਹੈ ਰਾਹੁਲ ਗਾਂਧੀ ਤੇ ਇਸ ਬਿਆਨ ਨੂੰ ਲੈ ਕੇ ਭਾਜਪਾ ਨੇ ਵੀ ਪਲਟਵਾਰ ਕੀਤੇ ਕੋਲਕਾਤਾ ਵਿੱਚ ਡਾਕਟਰਾਂ ਬਲਾਤਕਾਰਾਂ ਤੇ ਕਤਲ ਦੀ ਘਟਨਾ ਤੋਂ ਬਾਅਦ ਪੰਜਾਬ ਸਰਕਾਰ ਐਕਸ਼ਨ ਮੋਡ ਵਿੱਚ ਆ ਗਈ ਹੈ ਸਰਕਾਰ ਵੱਲੋਂ ਸਾਰੇ ਜ਼ਿਲ੍ਹਿਆਂ ਵਿੱਚ ਜ਼ਿਲ੍ਹਾ ਸਿਹਤ ਬੋਰਡਾਂ ਦਾ ਗਠਨ ਕੀਤਾ ਗਿਆ ਹੈ ਇਸ ਦੇ ਨਾਲ ਹੀ ਅੱਜ ਡਾਕਟਰਾਂ ਤੇ ਸਰਕਾਰ ਵਿਚਾਲੇ ਮੀਟਿੰਗ ਹੋਵੇਗੀ ਸਵੇਰੇ 9:30 ਵਜੇ ਵਿੱਤ ਮੰਤਰੀ ਹਰਪਾਲ ਚੀਮਾ ਨਾਲ ਮੀਟਿੰਗ ਕੀਤੀ ਜਾਵੇਗੀ ਇਸ ਵਿੱਚ ਡਾਕਟਰਾਂ ਤੇ ਹੋਰ ਆਗੂ ਮੌਜੂਦ ਰਹਿਣਗੇ ਰਾਜ ਦੇ ਸਾਰੇ ਜ਼ਿਲ੍ਹਾ ਸਿਹਤ ਬੋਰਡਾਂ ਦੀ ਤਰਫੋਂ ਮੈਡੀਕੋ पेशेवरना मीटिंग कीती गई है। ਇਹਨਾਂ ਮੀਟਿੰਗਾਂ ਦੀ ਅਗਵਾਈ ਡੀਸੀ ਅਤੇ ਐਸਐਸਪੀ ਕਰ ਰਹੇ ਹਨ। ਇਸ ਦੌਰਾਨ ਜੋ ਵੀ ਫੀਡਬੈਕ ਆਇਆ ਉਸ ਦੀ ਰਿਪੋਰਟ ਸਰਕਾਰ ਦੇ ਸਾਹਮਣੇ ਰੱਖੀ ਜਾਵੇਗੀ। ਜਿਸ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਅਗਲਾ ਐਕਸ਼ਨ ਪਲਾਨ ਤਿਆਰ ਕੀਤਾ ਜਾਵੇਗਾ। ਕਰੀਬ 22 ਦਿਨ ਪਹਿਲਾਂ ਸਿਹਤ ਮੰਤਰੀ ਬਲਬੀਰ ਸਿੰਘ ਨੇ ਕੋਲਕਾਤਾ ਘਟਨਾ ਤੋਂ ਬਾਅਦ ਹੜਤਾਲ ਤੇ ਬੈਠੇ ਡਾਕਟਰਾਂ ਨਾਲ ਮੀਟਿੰਗ ਕੀਤੀ। ਸੋਬੇ ਦੇ ਸਾਰੇ ਡਾਕਟਰ ਚਾਹੁੰਦੇ ਹਨ ਕਿ ਹਸਪਤਾਲਾਂ ਵਿੱਚ ਪੈਨਿਕ ਬਟਨ ਅਤੇ ਕੈਮਰੇ ਲਗਾਏ ਜਾਣ ਪੁਲਿਸ ਨੂੰ ਸਿੱਧੇ ਸੰਪਰਕ ਵਿੱਚ ਰਹਿਣਾ ਚਾਹੀਦਾ ਹੈ ਤਾਂ ਜੋ ਲੋੜ ਪੈਣ ਤੇ ਉਹ ਪੁਲਿਸ ਦੀ ਮਦਦ ਲੈ ਸਕਣ ਸਰਕਾਰ ਇਸ ਬਾਰੇ ਵਿੱਚ ਵਿਚਾਰ ਕਰ ਰਹੀ ਹੈ ਇਸ ਤੋਂ ਪਹਿਲਾਂ ਪੰਜਾਬ ਦੇ ਵਿਧਾਇਕਾਂ ਤੇ ਸੰਸਦ ਮੈਂਬਰਾਂ ਨੇ ਹਸਪਤਾਲਾਂ ਦਾ ਦੌਰਾ ਕਰਕੇ ਡਾਕਟਰਾਂ ਦੀਆਂ ਮੁਸ਼ਕਲਾਂ ਬਾਰੇ ਜਾਣਿਆ ਇਸ ਦੇ ਨਾਲ ਹੀ ਭਰੋਸਾ ਦਿੱਤਾ ਹੈ ਕਿ ਜੋ ਵੀ ਕਮੀਆਂ ਹਨ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਦੂਰ ਕੀਤਾ ਜਾਵੇਗਾ ਰੋਲ ਸਰ ਦੇਸ਼ ਦੇ ਕੇਂਦਰੀ ਰਾਜ ਮੰਤਰੀ ਰੇਲਵੇ ਡਿਪਾਰਟਮੈਂਟ ਦੇ ਸਦਾ ਅਨਿਤ ਸਿੰਘ ਮਿੱਟੂ ਜੀ ਨੂੰ ਮਿਲ ਕੇ ਆਇਆ ਮਾਈਕ ਇਤਨਾ ਉੱਪਰ ਕਿਉਂ ਲੈ ਜਾ ਰਹੇ ਹੋ ਯਾਰ ਅੋਰ ਮੇਰੀ ਮੀਟਿੰਗ ਜਿਹੜੀ ਉਹਨਾਂ ਦੇ ਨਾਲ ਬਹੁਤ ਵਧੀਆ ਹੋਈ ਬੜੀਆਂ ਖੁੱਲ ਕੇ ਗੱਲਾਂ ਹੋਈਆਂ ਅੋਰ ਦੋ ਜਿਹੜੇ ਇਸ਼ੂ ਸੀ ਕਿ ਮੈਂ ਲੈ ਕੇ ਆਇਆ ਸੀਗਾ ਮੇਰਾ ਜਿਹੜਾ ਵਿਧਾਨ ਸਭਾ ਹਲਕਾ ਅਮਰਸਰ ਦੇ ਵਿੱਚ ਅਜ ਨਾਲਾ ਬਿਲਕੁਲ ਬਾਰਡਰ ਦੇ ਉੱਤੇ ਹੈ ਅੋਰ ਦਾ ਵੀ ਤਾਂ ਉਹਦੇ ਨਾਲ ਲੱਗਦਾ ਅਗਲੇ ਪਾਸੇ ਜਿਹੜਾ ਪਾਕਿਸਤਾਨ ਹੈ ਔਰ ਅਸੀਂ ਅਜ ਨਾਲੇ ਦੇ ਲੋਕ ਜਿਹੜੇ ਸਾਡੇ ਕੋਲ ਕੋਈ ਇੰਡਸਟਰੀ ਨਹੀਂ ਗਈ ਸਾਡੇ ਕੋਲ ਕੋਈ ਚੰਗੀਆਂ এডਿਕੇਸ਼ਨ ਸੰਸਥਾਵਾਂ ਨਹੀਂ ਗਈਆਂ ਕਿਉਂਕਿ ਅਸੀਂ ਬਾਰਡਰ ਤੇ ਆ ਤੇ ਅਸੀਂ ਰੇਲਵੇ ਦੇ ਨਾਲ ਜੁੜ ਨਹੀਂ ਸਕੇ ਸਾਡਾ ਲਿੰਕ ਜਿਹੜਾ ਰੇਲਵੇ ਦੇ ਨਾਲ ਜੁੜ ਕੇ ਜਿਹੜਾ ਦੇਸ਼ ਦੇ ਨਾਲ ਬਣਨਾ ਸੀਗਾ ਉਹ ਹੁਣ ਤੱਕ ਬਣ ਨਹੀਂ ਸਕਿਆ ਸੋ ਮੈਂ ਬਿੱਟੂ ਜੀ ਨੂੰ ਬੇਨਤੀ ਕੀਤੀ ਕਿ ਇੱਕ ਤੇ ਸਾਡਾ ਜਿਹੜਾ ਜਿੱਦੋਂ ਹਿੰਦਪਾਕ ਜਿਹੜਾ ਇੱਕ ਦੇਸ਼ ਸੀਗਾ ਉਸ ਸਮੇਂ ਅਜਨਾਲੇ ਤੋਂ ਅੱਗੇ ਇੱਕ ਬੱਲਰਵਾਲ ਕਸਬਾ ਆਵਾਸਿਕ ਬਦਾਦੀ ਦਾ ਉਹ ਕਸਬਾ ਹੈ। ਉਹ ਉਹ ਕਸਬਾ ਜਿਹੜਾ ਬੜਾ ਉਸ ਸਮੇਂ ਵਪਾਰਕ ਕੇਂਦਰ ਸੀਗਾ ਵਪਾਰੀਆਂ ਦਾ ਘਟ ਸੀਗਾ। ਉੱਥੋਂ ਤੱਕ ਮੈਂ ਇਹਨਾਂ ਨੂੰ ਕਿਹਾ ਕਿ ਰੇਲਵੇ ਲਾਈਨ ਜਿਹੜੀ ਬਣਾਈ ਜਾਵੇ ਅੰਮ੍ਰਿਤਸਰ ਤੋਂ ਅਜਨਾਲਾ ਬੱਲਰਵਾਲ ਰੇਲਵੇ ਲਾਈਨ ਪੜਾਈ ਜਾਵੇ ਤਾਂ ਜੋ ਬਾਰਡਰ ਦੇ ਉੱਤੇ ਅਦਜੋਗ ਲੱਗ ਸਕੇ। ਬਾਰਡਰ ਦੇ ਉੱਤੇ ਬਾਸਮਤੀ ਜਿਹੜੀ 라ਵੀ ਦੇ ਕੰਡੇ ਦੇ ਉੱਤੇ ਸਾਡਾ ਸਭ ਤੋਂ ਜ਼ਿਆਦਾ ਸਾਡੀ ਜ਼ਮੀਨ ਕਣਕ ਪੈਦਾ ਕਰਦੀ ਆ ਸਾਡੀ ਜ਼ਮੀਨ ਜਿਹੜ ਸਭ ਤੋਂ ਜ਼ਿਆਦਾ ਝੋਨਾ ਪੈਦਾ ਕਰਦੀ ਆ ਸਭ ਤੋਂ ਜ਼ਿਆਦਾ ਗੰਨਾ ਪੈਦਾ ਕਰਦੀ ਆ ਸਭ ਤੋਂ ਜ਼ਿਆਦਾ ਦੁੱਧ ਪੈਦਾ ਕਰਦੀ ਆ ਜਿਹੜੀ ਵੀ ਚੀਜ਼ ਅਸੀਂ ਬੀਜਦੇ ਆ ਸਬਜ਼ੀਆਂ ਪੈਦਾ ਕਰਦੇ ਆ ਤੇ ਅਸੀਂ ਇਸ ਕਰਕੇ ਮਾਲ ਖਾ ਜਾਂਦੇ ਆ ਕਿ ਅਸੀਂ ਰੇਲਵੇ ਦੇ ਦਾਈ ਬਲਤ ਸਾਡੇ ਜਿਹੜੇ ਸਹੂਲਤਾਂ ਮਿਲਦੀਆਂ ਉਹ ਸਾਨੂੰ ਹੁਣ ਤੱਕ ਨਹੀਂ ਮਿਲੀਆਂ ਸੋ ਉਹਨਾਂ ਨੇ ਮੰਨਿਆ ਉਹਨਾਂ ਦੇ ਅਫਸਰ ਜਿਹੜੇ ਸੱਦਿਆ ਸੀਗਾ ਉਹਨਾਂ ਨੂੰ ਕਿਹਾ ਕਿ ਇਹਦੇ ਤੇ ਤੁਸੀਂ ਸ਼ੁਰੂ ਕਰੋ ਕਿ ਆਪਾਂ ਵਕਿਆਈ ਦੂਜਾ ਜਿਹੜਾ ਕਿਉਂਕਿ ਬਾਰਡਰ ਹੈ ਦੇਸ਼ ਦੀ ਸੱਖਿਆ ਦਾ ਸਵਾਲ ਹੈ ਸਾਡੇ ਬੀਐਸਐਫ ਦੇ ਜਵਾਨ ਪੈਦਾ ਮਿਲਟਰੀ ਫੋਰਸਸ ਸਾਡੀ ਫੌਜ ਜਿਹੜੀ ਹੈ ਉੱਥੇ ਲੱਗੀ ਹੁੰਦੀ ਹੈ ਤਾਂ ਉਹਨਾਂ ਦੇ ਵੀ ਸਾਜੋ ਸਮਾਨ ਢੋਣ ਵਾਸਤੇ ਕੋਈ ਰਸਤਾ ਨਹੀਂ ਘੱਟ ਉਹ ਵੀ ਜਦੋਂ ਕਿਤੇ ਔਖਾ ਟਾਈਮ ਆਉਂਦਾ ਜਦੋਂ ਦੇਸ਼ ਲਈ ਲੋੜ ਪੈਂਦੀ ਹੈ ਉਹਨਾਂ ਨੂੰ ਉਹ ਬੜਾ ਔਖਾ ਉੱਥੋਂ ਤੱਕ ਉਹਨਾਂ ਲਈ ਵੀ ਜਾਣਾ ਹੋ ਜਾਂਦਾ ਸੋ ਦੇਸ਼ ਦੀ ਰੱਖਿਆ ਨੂੰ ਮੁੱਖ ਰੱਖ ਕੇ ਸਾਡੇ ਅਧਿయోగਾਂ ਨੂੰ ਸਾਡੀ ਐਜੂਕੇਸ਼ਨ ਨੂੰ ਸਾਡੇ ਮੈਡੀਕਲ ਸਹੂਲਤਾਂ ਨੂੰ ਸਾਡੀਆਂ ਸਾਰੀਆਂ ਹੀ ਬੁਨਿਆਦੀ ਲੋੜਾਂ ਨੂੰ ਮੁੱਖ ਰੱਖ ਕੇ ਸਾਨੂੰ ਰੇਲਵੇ ਦੇ ਨਾਲ ਜਿਹੜਾ ਜੋੜਿਆ ਜਾਵੇ ਉਹ ਗਲਬੇ ਦੀ ਉਹਨਾਂ ਨੇ ਮੰਨੀ ਆ ਦੂਜੀ ਮੈਂ ਉਹਨਾਂ ਨੂੰ ਕਿਹਾ ਕਿ ਜਿਹੜਾ ਵਿਧਾਨ ਸਭਾ ਹਲਕਾ ਇਹ ਨਾਲੇ ਤਾਂ ਇੱਕ ਕਸਬਾ ਰਮਦਾਸ ਜਿਹੜਾ ਦੇਰ ਬਾਬਾ ਨਾਨਕ ਦੇ ਬਿਲਕੁਲ ਨਾਲ ਆ ਕਰਤਾਰਪੁਰ ਸਾਹਿਬ ਦੇ ਬਿਲਕੁਲ ਲੱਗੇ ਆ ਸਾਡੇ ਮਤਲਬ ਜਿਹੜੇ ਹਰਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਸਾਹਿਬ ਉਹਨਾਂ ਦਾ ਅੰਤਮ ਸਥਾਨ ਆ ਉਹਦੇ ਉੱਥੇ ਬਹੁਤ ਵੱਡਾ ਸਾਲ ਬਾਅਦ ਮੇਲਾ ਲੱਗਦਾ ਉਦਾਂ ਵੀ ਰੋਜ਼ ਹਜ਼ਾਰਾਂ ਲੋਕ ਉੱਥੇ ਮੱਥਾ ਟਿਕਣ ਜਾਂਦੇ ਆ ਹੋਣੇ ਮੀ ਆ 21 22 23 ਦੇ ਲਾਗੇ ਉਹ ਮੇਲਾ ਹੋਊਗਾ ਔਰ ਲੱਖਾਂ ਲੋਕ ਆਉਣਗੇ ਉੱਥੇ ਰੇਲਵੇ ਸਟੇਸ਼ਨ ਜਿਹੜੀ ਡੇੜਾ ਬਾਬਾ ਨਾਨਕ ਕੰਮਸਾ ਰੇਲ ਚੱਲਦੀ ਆ ਉਹਦਾ ਮਤਲਬ ਰੇਲਵੇ ਸਟੇਸ਼ਨ ਜਿਹੜਾ ਉਹ ਖਰਾਬ ਹੋ ਗਿਆ ਡਿੱਗ ਪਿਆ ਕਿਸਾਬ ਦਾ ਬਿਲਕੁਲ ਇੱਕ ਵੇ ਉਹਨਾਂ ਨੇ ਉਹ ਕਿਹਾ ਕਿ ਬਾਬਾ ਬੁੱਢਾ ਸਾਹਿਬ ਜੀ ਦੇ ਨਾਂ ਦੇ ਉੱਤੇ ਉਹ ਰੇਲਵੇ ਸਟੇਸ਼ਨ ਜਿਹੜਾ ਉਹ ਬਣਾਇਆ ਜਾਵੇ ਉਹ ਵੀ ਉਹਨਾਂ ਨੇ ਸਦਾਨਤਕ ਮਨਜ਼ੂਰੀ ਜਿਹੜੀ ਦਿੱਤੀ ਕਿ ਤਾਂ ਬਣਾਵਾਂਗੇ ਉਹਦੇ ਇੱਥੋਂ ਤੱਕ ਉਹਨਾਂ ਦੇ ਅਫਸਰਾਂ ਨੇ ਉਹਨਾਂ ਦੇ ਕਿਹਾ ਕਿ ਅਗਲੇ 6 ਮਹੀਨਿਆਂ ਦੇ ਵਿੱਚ ਇੰਨੂੰ ਜਿਹੜਾ ਕੰਪਲੀਟ ਕਰਾਂਗੇ ਇੱਕ ਮੈਂ ਉਹਨਾਂ ਨੂੰ ਕਿਹਾ ਕਿ ਜਿਹੜੀ ਇਹ ਰੇਲ ਜਾਂਦੀ ਅਡੇ ਦਾ ਬਾਬਾ ਨਾਨਕ ਇਹਦੇ ਨਾਲ ਜਿਹੜਾ ਤੁਸੀਂ ਏਸੀ ਕੋਚ ਜਿਹੜੇ ਉਹ ਲਾਏ ਜਾਣ ਕਿਉਂਕਿ ਜਿਹੜੇ ਲੋਕ ਬੰਬੇ ਜਾਂ ਜਿਹੜੇ ਬਾਅਦਲੇ ਦੂਜੇ ਸਟੇਟਾਂ ਤੋਂ ਜਾਂਦੇ ਆ ਟ੍ਰੇਨ ਦੇ ਥ्रू ਅੰਬਾਲ ਸਾਹਿਬ ਕਪਤਾਲਪੁਰ ਜਾਣਾ ਚਾਹੁੰਦੇ ਆ ਉਹਨਾਂ ਨੂੰ ਇਸ ਰੇਲ ਦੇ ਵਿੱਚ ਸਹੂਲਤ ਮਿਲੇ ਕਿਉਂਕਿ ਰੇਲ ਦੇ ਦਾ ਬਾਬਾ ਨਾਨਕ ਜਾਂਦੀ ਆ ਤੇ ਇਹਦੇ ਨਾਲ ਇੱਕ ਏਸੀ ਕੋਚ ਜਿਹੜਾ ਲਾਇਆ ਜਾਵੇ ਉਦੋਂ ਦੇ ਟਾਈਮ ਜਿਹੜੇ ਆ ਉਹ 4 ਟਾਈਮ ਦਿਹਾੜੀ ਤੇ ਜਾਂਦੀ ਉਹਦੇ ਮੈਂ ਟਾਈਮ ਇਹਨਾਂ ਨੂੰ ਕਿਹਾ ਕਿ 6 ਟਾਈਮ ਟਟੋ ਘੱਟ ਜਿਹੜੇ ਉਹ ਕੀਤੇ ਜਾਣ ਔਰ ਇੱਕ ਉਹਦਾ ਵੇਕਾ ਬਿਲਕੁਲ ਅਮਰਸਾ ਬਾਈਪਾਸ ਦੇ ਉੱਤੇ ਆ ਉੱਥੋਂ ਤੱਕ ਉਹ ਟ੍ਰੇਨ ਆਉਂਦੀ ਇੱਕ ਟਾਈਮ ਉਹਦਾ ਅਮਰਸਾ ਰੇਲਵੇ ਸਟੇਸ਼ਨ ਤੱਕ ਆਉਂਦਾ ਇੱਕ ਮੈਂ ਉਹ ਇਹਨਾਂ ਨੂੰ ਕਿਹਾ ਕਿ ਉਹਦੇ ਸਾਦੇ ਦੇ ਸਾਦੇ ਟਾਈਮ ਜਿਹੜਿਆ ਉਹਨੂੰ ਅਮਰਸਾ ਰੇਲਵੇ ਸਟੇਸ਼ਨ ਤੱਕ ਜੋੜਿਆ ਜਾਵੇ ਤਾਂ ਜੋ ਜਿਹੜੇ ਲੋਕਾਂ ਨੇ ਦਿੱਲੀ ਜਾਣ ਲਈ ਦੂਜੀਆਂ ਦੂਜੇ ਸੂਬਿਆਂ ਦੀ ਬਾਦ ਜਾਣ ਲਈ ਟ੍ਰੇਨਾਂ ਫੜਨੀਆਂ ਉਹ ਲੋਕਾਂ ਨੂੰ ਸਿੱਧਾ ਮਤਲਬ ਜਿਹੜਾ ਉੱਥੋਂ ਤੱਕ ਉਹ ਟ੍ਰੇਨ ਆਉਣੀ ਚਾਹੀਦੀ ਉਹ ਵੀ ਗੱਲ ਉਹਨਾਂ ਨੇ ਮੇਰੀ ਮੰਨ ਲਈ ਕਿ ਬਿਲਕੁਲ ਤੁਸੀਂ ਤੁਹਾਡੀ ਮੰਗ ਹੈ ਕਿ 5 ਕਿਲੋਮੀਟਰ ਪਿੱਛੇ ਟ੍ਰੇਨ ਕੋ ਖੜੋ ਜੰਦੀ ਹੈ ਸੋ ਇਹ ਮੰਗਾ ਮੈਂ ਲੈ ਕੇ ਆਇਆ ਸੀਗਾ ਮੈਂ ਬਿੱਟੂ ਜੀ ਦਾ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਮੇਰਾ ਬਹੁਤ ਹੀ ਧਿਆਨ ਦੇ ਨਾਲ ਗੱਲ ਸੁਣੀ ਆ ਉਹਨਾਂ ਨੇ ਮੈਂ ਵੀ ਦੱਸਿਆ ਕਿ ਬੀਤੇ ਕੱਲ ਹੀ ਸਾਡੇ ਮਾਨਯੋਗ ਮੁਖਵੰਤੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਰਮਦਾਸ ਜੀ ਦੀ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਕਾਰ ਆ ਉਹਦੇ 4 ਫੇਰੇ ਸ਼ਹਿਰ ਦੇ 4 ਜਿਹੜੇ ਗੇਟ ਬਾਬਾ ਜੀ ਦੇ ਨਾਂ ਦੇ ਉੱਤੇ ਬਣਾਉਂਦੇ ਸਾਨੂੰ ਪੈਸੇ ਜਿਹੜੇ ਦਿੱਤੇ ਆ ਸੋ ਕੱਲ ਸੀਐਮ ਸਾਹਿਬ ਨੇ ਕਿਰਪਾ ਕੀਤੀ ਆ ਉਹ ਅੱਜ ਬਿੱਟੂ ਜੀ ਨੇ ਬਲਅੱਜ ਕੇਂਦਰੀ ਮੰਤਰੀ ਜੀ ਨੇ ਜਿਹੜਾ ਉਹ ਕਿਹਾ ਕਿ ਅਸੀਂ ਰੇਲਵੇ ਸਟੇਸ਼ਨ ਬਣਾਵਾਂਗੇ ਸੋ ਮੈਂ ਸਮਝਦਾ ਕਿ ਅਸੀਂ ਅਜ ਨਾਲੇ ਵਾਲੇ ਸਾਡੇ ਸਾਦਾ ਡੇਲਾ ਬਾਬਾ ਨਾਨਕ ਗਰਦਾਸਪੁਰ ਸਾਦਾ ਜਿੱਦਾਂ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰਨ ਆਉਂਦਾ ਸਭ ਲਈ ਬੀਤੇ ਕੱਲ ਤੇ ਅੱਜ ਦਾ ਦਿਨ ਜਿਹੜਾ ਬੜਾ ਇਤਿਹਾਸਕ ਦਿਨ ਆ ਕਿ ਦੋਵੇਂ ਦਿਨਾਂ ਦੇ ਵਿੱਚ ਹੀ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਅੱਜ ਕਿੰਦਰੀ ਮੰਤਰੀ ਸਾਹਿਬ ਨੇ ਜਿਹੜਾ ਸਾਡੀਆਂ ਮੰਗਾਂ ਜਿਹੜੀਆਂ ਮੰਦੀਆਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਉਹਨਾਂ ਨੇ ਬੜਾ ਲੰਮਾ ਟਾਈਮ ਦਿੱਤਾ ਧੰਨਵਾਦ ਕਰਦਾ ਕਿ ਉਹਦਾ ਪੂਰੇ ਗੌਰ ਦੇ ਨਾਲ ਸੁਣਿਆ ਦੋ ਜਲਦੀ ਇਹਨਾਂ ਮੰਗਾਂ ਨੂੰ ਜਿਹੜਾ ਉਹ ਪੂਰਾ ਕਰਦੇ